ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇੱਕ ਮੇਨ ਜੋ ਵਿਸ਼ਾ ਹੈ ਉਹਦੇ ਤੇ ਗੱਲ ਕਰਦੇ ਹਾਂ। ਸੋ ਇੱਥੇ ਕਮੈਂਟ ਵੀ ਆਇਆ ਹੋਇਆ ਆ ਤੇ ਆਪਾਂ ਅੱਜ ਇਹਦੇ ਬਾਰੇ ਹੀ ਦੱਸ ਦਿੰਦੇ ਹਾਂ। ਸੋ ਕਹਿੰਦੇ ਨੇ ਕਿ ਜੇਕਰ ਆਪਾਂ ਦਰਗਾਹ ਤੇ ਕਿਤੇ ਵੀ ਚਿਰਾਗੀ ਤੇਲ ਪਾਉਣ ਜਾਂਦੇ ਹਾਂ, ਕਿ ਜੋ ਉੱਥੇ ਪਹਿਲਾਂ ਤੋਂ ਚਿਰਾਗ ਲੱਗੇ ਹੋਏ ਆ ਉਹਨਾਂ ਦੇ ਵਿੱਚ ਹੀ ਤੇਲ ਪਾ ਦੇਣਾ ਚਾਹੀਦਾ ਹੈ ਜਾਂ ਫਿਰ ਆਪਣਾ ਅਲੱਗ ਤੋਂ ਚਿਰਾਗ ਲਗਾ ਕੇ ਆਉਣਾ ਚਾਹੀਦਾ ਹੈ? ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਜ਼ਰੂਰ ਲਿਖਣਾ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਕੁਝ ਕਮੈਂਟਾਂ ਜ਼ਰੂਰ ਦੱਸਾਂਗੇ ਇਹਦੇ ਵਿੱਚ। ਸੋ ਇੱਥੇ ਇੱਕ ਕਮੈਂਟ ਦੱਸਦੇ ਹਾਂ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਅਸੀਂ ਪੀਰ ਕੋਟਲੇ ਵਾਲੇ ਦੀ ਸੇਵਾ ਕਰਦੇ ਹਾਂ ਤੇ ਅਸੀਂ ਕਿਹੜਾ ਪਾਠ ਕਰੀਏ ਜਿਹਦੇ ਨਾਲ ਸਾਡੇ ਪੀਰ ਖੁਸ਼ ਹੋ ਜਾਣ। ਸੋ ਦੇਖੋ, ਜੇਕਰ ਮਾਲਿਕ ਨੂੰ ਖੁਸ਼ ਕਰਨਾ ਹੈ ਤਾਂ ਮਨ ਦਾ ਸਾਫ਼ ਹੋਣਾ ਜ਼ਰੂਰੀ ਹੈ। ਜੇਕਰ ਇਨਸਾਨ ਆਪਣਾ ਮਨ ਸਾਫ਼ ਕਰ ਲੈਂਦਾ ਹੈ, ਸੱਚੀ ਨੀਅਤ ਦੇ ਨਾਲ ਮਾਲਕ ਦੀ ਸੇਵਾ ਕਰਦਾ ਹੈ, ਵਿਸ਼ਵਾਸ ਰੱਖਦਾ ਹੈ ਕਿ ਮੇਰਾ ਮੁਰਸ਼ਦ ਹੈ, ਤਾਂ ਫਿਰ ਉਹ ਵਿਸ਼ਵਾਸ ਹੀ ਉਸ ਪਰਮਾਤਮਾ ਨਾਲ ਮਿਲਾ ਦਿੰਦਾ ਹੈ, ਫਿਰ ਹੀ ਪਰਮਾਤਮਾ ਖੁਸ਼ ਹੁੰਦਾ ਹੈ। ਜੇਕਰ ਆਪਾਂ ਦਿਲੋਂ ਪਿਆਰ ਆਪਣੇ ਮਾਲਿਕ ਦੇ ਨਾਲ ਪਾਉਂਦੇ ਹਾਂ ਤੇ ਸੱਚਾ ਸੁੱਚਾ ਇਨਸਾਨ ਹੋ ਕੇ ਜਦੋਂ ਸੱਚਾਈ ਦੇ ਰਸਤੇ ਤੇ ਚੱਲਦਾ ਹੈ, ਮਨ ਸਾਫ਼ ਰੱਖਦਾ ਹੈ, ਕਿਸੇ ਲਈ ਵੈਰ ਵਿਰੋਧ ਨਹੀਂ ਰੱਖਦਾ, ਸੋ ਚੰਗੇ ਕਰਮ ਕਰਦਾ ਹੈ, ਮਾੜਾ ਕਰਮ ਨਹੀਂ, ਚੰਗੀ ਸੰਗਤ ਕਰਦਾ ਹੈ, ਉਹਦੇ ਤੇ ਮਾਲਿਕ ਦੀ ਕਿਰਪਾ ਜ਼ਰੂਰ ਹੁੰਦੀ ਹੈ। ਚਾਹੇ ਤੁਸੀਂ ਕੋਈ ਗੁਰੂ ਧਾਰਨਾ ਕੀਤੀ ਹੈ ਚਾਹੇ ਨਹੀਂ ਕੀਤੀ, ਸਭ ਨੂੰ ਜ਼ਰੂਰੀ ਹੈ ਕਿ ਮਨ ਦਾ ਸਾਫ਼ ਹੋਣਾ। ਜੇਕਰ ਮਨ ਸਾਫ਼ ਹੋਵੇਗਾ, ਸੱਚਾਈ ਦੇ ਰਸਤੇ ਤੇ ਚੱਲੋਗੇ ਤਾਂ ਸਭ ਕੁਛ ਹੀ ਇਨਸਾਨ ਪਾ ਲੈਂਦਾ ਹੈ। ਸੋ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ। ਇਹਨਾਂ ਨੇ ਕਮੈਂਟ ਬਹੁਤ ਪਿਆਰਾ ਕੀਤਾ ਹੈ। ਸੋ ਇਹ ਕਹਿੰਦੇ ਕਿ ਤੁਹਾਡੀਆਂ ਵੀਡੀਓ ਬਹੁਤ ਹੀ ਵਧੀਆ ਲੱਗਦੀਆਂ ਹੈ ਤੇ ਮਾਲਕ ਦੀ ਕਿਰਪਾ ਨਜ਼ਰ ਆਉਂਦੀ ਹੈ। ਸੋ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਗੌਰ ਦੇ ਨਾਲ ਸੁਣਦੇ ਹੋ, ਸਮਝਦੇ ਹੋ, ਤਾਂਹੀਓ ਤੁਹਾਡੀ ਸਮਝ ਵਿੱਚ ਵੀਡੀਓ ਆਉਂਦੀ ਹੈ ਤੇ ਤਾਂਹੀਓ ਤੁਹਾਨੂੰ ਵਧੀਆ ਲੱਗਦੀ ਹੈ। ਸੋ ਜੇਕਰ ਆਪਾਂ ਮਨ ਲਗਾ ਕੇ ਕੋਈ ਵੀ ਕੰਮ ਨਾ ਕਰੀਏ ਤੇ ਉਹਦੇ ਵਿੱਚ ਮਨ ਨਹੀਂ ਟਿਕਦਾ। ਜੇਕਰ ਆਪਣਾ ਮਨ ਹੈ ਕੋਈ ਕੰਮ ਕਰਨ ਦੇ ਵਿੱਚ ਤਾਂ ਮਨ ਕੰਮ ਵਿੱਚ ਟਿਕਦਾ ਹੈ, ਧਿਆਨ ਸੁਰਤੀ ਮਾਲਕ ਦੇ ਚਰਨਾਂ ਵਿੱਚ ਜੁੜਦੀ ਹੈ ਜੇਕਰ ਅਸੀਂ ਦਿਲੋਂ ਸੁਣਦੇ ਹਾਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ। ਸੋ ਇੱਥੇ ਇੱਕ ਹੋਰ ਕਮੈਂਟ ਹੈ, ਇਹ ਕਹਿੰਦੇ ਆ ਕਿ ਦੀਦੀ ਜੀ ਗਿਆਰ੍ਹਵੀਂ ਵਾਲੇ ਦਿਨ ਕਿਸ ਚੀਜ਼ ਦਾ ਖਤਮ ਦਵਾਈਏ, ਕਿਸ ਚੀਜ਼ ਦਾ ਜਾਣੀ ਭੋਗ ਲਗਾਉਣਾ ਚਾਹੀਦਾ ਹੈ। ਸੋ ਦੇਖੋ, ਇਹ ਆਪੋ ਆਪਣੀ ਸ਼ਰਧਾ ਹੈ, ਬਹੁਤ ਚੀਜ਼ਾਂ ਆ, ਬਹੁਤ ਪ੍ਰਸ਼ਾਦ ਆ ਜਿਹੜੇ ਆਪਾਂ ਚੜ੍ਹਾ ਸਕਦੇ ਹਾਂ। ਬਾਕੀ ਜੋ ਤੁਹਾਡਾ ਮਨ ਕਰਦਾ ਆ, ਤੁਸੀਂ ਆਪਣੇ ਗੁੰਜਾਇਸ਼ ਦੇ ਹਿਸਾਬ ਦੇ ਨਾਲ ਤੁਸੀਂ ਕੁਝ ਵੀ ਚੜ੍ਹਾ ਸਕਦੇ ਆ, ਪ੍ਰਸ਼ਾਦ ਵੰਡ ਸਕਦੇ ਆ, ਚਿੱਟੇ ਚੌਲ ਵੀ ਬਣਾ ਸਕਦੇ ਆ, ਮਿੱਠੇ ਹੋਣੇ ਚਾਹੀਦੇ ਆ, ਬਾਕੀ ਰੰਗ ਵਾਲੇ ਵੀ ਬਣਾ ਸਕਦੇ ਆ, ਬੇਸਣ ਦਾ ਵੀ ਭੋਗ ਲਗਾ ਸਕਦੇ ਆ, ਖੀਰ ਵੀ ਬਣਾ ਸਕਦੇ ਆ। ਸੋ ਪ੍ਰਸ਼ਾਦ ਤਾਂ ਜਿਹੜਾ ਵੀ ਤੁਹਾਡਾ ਮਨ ਕਰਦਾ ਹੈ ਤੁਸੀਂ ਚੜ੍ਹਾ ਸਕਦੇ ਹੋ। ਵੈਸੇ ਤਾਂ ਜ਼ਿਆਦਾ ਤੱਕ ਨਿਆਜ਼ ਹੀ ਚੜ੍ਹਾਈ ਜਾਂਦੀ ਹੈ। ਸੋ ਇੱਥੇ ਇੱਕ ਕਮੈਂਟ ਹੋਰ ਦੱਸਦੇ ਹਾਂ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਲੱਖ ਦਾਤਾ ਪੀਰ ਦਾ ਕਿਹੜਾ ਕਲਮਾ ਪੜ੍ਹਨਾ ਚਾਹੀਦਾ ਹੈ ਅਤੇ ਸਹੀ ਤਰੀਕਾ ਕੀ ਹੈ ਭੋਗ ਲਗਾਉਣ ਦਾ? ਸੋ ਸਾਨੂੰ ਇਹਨਾਂ ਨੇ ਲਿਖਿਆ ਹੈ ਕਿ ਕਹਿੰਦੇ ਸਾਨੂੰ ਵੀਡੀਓ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਸੋ ਧੰਨਵਾਦ ਕਰਦੇ ਹਾਂ ਜੀ। ਬਾਕੀ ਲੱਖ ਦਾਤਾ ਪੀਰ ਜੀ ਨੂੰ ਭੋਗ ਕਿਸ ਤਰ੍ਹਾਂ ਲਗਾਉਣਾ ਹੈ, ਸੋ ਕੋਈ ਔਖਾ ਕਰਮ ਨਹੀਂ ਹੈ ਕਰਨਾ। ਸੋ ਨਿਆਜ਼ ਜੇਕਰ ਬਣਾਉਂਦੇ ਹੋ, ਚੂਰੀ ਬਣਾਉਂਦੇ ਹੋ, ਜਿਹੜਾ ਵੀ ਪ੍ਰਸ਼ਾਦ ਤੁਸੀਂ ਪੀਰ ਨੂੰ ਚੜ੍ਹਾਉਂਦੇ ਹੋ, ਜੇਕਰ ਘਰ ਵਿੱਚ ਦਰਬਾਰ ਹੈ ਤਾਂ ਇੱਕ ਗੋਟੇ ਦੀ ਅੱਗ ਬਣਾ ਕੇ ਉਹਦੇ ਉੱਤੇ ਤੁਸੀਂ ਆਪਣੇ ਮਾਲਿਕ ਦਾ ਨਾਮ ਲੈ ਕੇ ਉਹ ਪ੍ਰਸ਼ਾਦ ਪੰਜ ਵਾਰ ਪਾਉਣਾ ਹੈ ਅਤੇ ਧੂਪ ਇਹਨੂੰ ਹੀ ਕਹਿ ਦਿੰਦੇ ਆ ਭੋਗ ਲਗਾਉਣਾ। ਜੇਕਰ ਗੋਟੇ ਦੀ ਅੱਗ 'ਤੇ ਤੁਸੀਂ ਧੂਪ ਪਾਵੋ, ਪਹਿਲਾਂ ਤੁਸੀਂ ਸਰ੍ਹੋਂ ਦਾ ਤੇਲ ਜ਼ਰੂਰ ਥੋੜ੍ਹਾ ਜਿਹਾ ਪਾਉਣਾ ਹੈ ਗੋਟੇ ਦੇ ਉੱਪਰ ਜਾਂ ਫਿਰ ਦੇਸੀ ਘਿਓ। ਸੋ ਫਿਰ ਉਸ ਤੋਂ ਬਾਅਦ ਜੋ ਪ੍ਰਸ਼ਾਦ ਬਣਾਇਆ ਹੋਇਆ ਆ ਉਹ ਤੁਸੀਂ ਉਹਨਾਂ ਦਾ ਨਾਮ ਲੈ ਕੇ ਉਸ ਗੋਟੇ ਦੇ ਉੱਤੇ ਪਾਉਣਾ ਆ। ਇਹਦੇ ਨਾਲ ਕੀ ਹੁੰਦਾ ਹੈ ਕਿ ਅਸੀਂ ਕਹਿ ਦਈਦਾ ਕਿ ਭੋਗ ਲਗਾ ਦਿੱਤਾ, ਕਿਉਂਕਿ ਮਾਲਕ ਹਮੇਸ਼ਾ ਸੁਗੰਧ ਹੀ ਪਸੰਦ ਕਰਦੇ ਆ, ਉਹਨਾਂ ਨੂੰ ਸਿਰਫ ਖੁਸ਼ਬੂ ਚਾਹੀਦੀ ਹੁੰਦੀ ਆ। ਹੁਣ ਆਪਾਂ ਅਗਰਬੱਤੀਆਂ, ਧੂਫ ਨਵੇਂ ਤੋਂ ਨਵੇਂ ਲਿਆ ਕੇ ਵਰਤਦੇ ਹਾਂ ਕਿ ਜਿਹਦੇ ਵਿੱਚ ਖੁਸ਼ਬੂ ਵਧੀਆ ਆਉਂਦੀ ਹੋਵੇ। ਸੋ ਮਾਲਕ ਹਮੇਸ਼ਾ ਸਫਾਈ ਪਸੰਦ ਕਰਦਾ ਹੈ, ਖੁਸ਼ਬੂ ਵਾਲੀ ਚੀਜ਼ ਪਸੰਦ ਕਰਦਾ ਹੈ, ਖੁਸ਼ਬੂ ਹੀ ਲੈਣਾ ਹੀ ਉਹ ਪਸੰਦ ਕਰਦੇ ਆ। ਸੋ ਇਸ ਕਰਕੇ ਅਸੀਂ ਫੁੱਲ ਵੀ ਦਰਗਾਹਾਂ 'ਤੇ, ਮੰਦਰ, ਗੁਰਦੁਆਰਿਆਂ ਵਿੱਚ ਚੜ੍ਹਾਉਂਦੇ ਹਾਂ, ਇਸ ਕਰਕੇ ਹੀ ਚੜ੍ਹਾਉਂਦੇ ਹਾਂ ਕਿ ਉਹ ਮਾਲਕ ਹਮੇਸ਼ਾ ਸੁਗੰਧ ਹੀ ਪਸੰਦ ਕਰਦੇ ਆ, ਚੰਗੀ ਖੁਸ਼ਬੂ ਪਸੰਦ ਕਰਦੇ ਆ। ਬਾਕੀ ਜਿੱਥੇ ਸਫਾਈ ਹੁੰਦੀ ਹੈ ਉੱਥੇ ਖੁਦਾਈ ਹੁੰਦੀ ਹੈ। ਸੋ ਹਮੇਸ਼ਾ ਸਾਫ਼ ਸਫਾਈ ਰੱਖੋ, ਆਪਣੇ ਬਾਬਾ ਜੀ ਦੇ ਰੂਮ ਵਿੱਚ ਵੀ ਸਫਾਈ ਰੱਖੋ ਅਤੇ ਆਪਣੇ ਮਨ ਦੇ ਅੰਦਰ ਵੀ ਸਫਾਈ ਰੱਖਣੀ ਆ, ਜਿਹਦੇ ਨਾਲ ਮਨ ਵਿੱਚ ਵੀ ਉਸ ਪਰਮਾਤਮਾ ਦੀ ਜੋਤ ਜਗ ਸਕੇ। ਸੋ ਜਦੋਂ ਆਪਾਂ ਮਨ ਸਾਫ਼ ਰੱਖਦੇ ਹਾਂ ਤਾਂ ਪਰਮਾਤਮਾ ਮਨ ਵਿੱਚ ਵਸਦਾ ਹੈ, ਮਨ ਵਿੱਚ ਚਾਨਣ ਕਰਦਾ ਹੈ, ਜਿਹਦੇ ਨਾਲ ਫਿਰ ਗਿਆਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਇਹ ਕਰਮ ਕਰਨੇ ਚਾਹੀਦੇ ਆ। ਬਾਕੀ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਜੇਕਰ ਕੋਈ ਕਲਮਾ ਪੜ੍ਹਨਾ ਚਾਹੁੰਦੇ ਹੋ ਤਾਂ ਦੋ ਚਾਰ ਵੀਡੀਓ ਇਹਦੇ 'ਤੇ ਕਲਮਿਆਂ ਦੀਆਂ ਪਾਈਆਂ ਹੋਈਆਂ ਆ, ਜਿਹੜਾ ਤੁਹਾਨੂੰ ਸੌਖਾ ਲੱਗੇ ਉਹ ਤੁਸੀਂ ਕਰ ਸਕਦੇ ਆ। ਜੇਕਰ ਤੁਹਾਡੇ ਗੁਰੂ ਦਾ ਨਾਮ ਸ਼ਬਦ ਹੈ ਕੋਈ ਤੁਹਾਡੇ ਕੋਲ ਤਾਂ ਫਿਰ ਉਹਦੀ ਹੀ ਕਮਾਈ ਕਰਨੀ ਆ, ਉਹੀ ਨਾਮ ਸ਼ਬਦ ਕਰਨਾ ਚਾਹੀਦਾ ਹੈ। ਫਿਰ ਭਾਵੇਂ ਤੁਸੀਂ ਪੀਰਾਂ ਦੀ ਹੀ ਸੇਵਾ ਕਿਉਂ ਨਾ ਕਰਦੇ ਹੋ, ਪਰ ਨਾਮ ਸ਼ਬਦ ਤੁਸੀਂ ਆਪਣੇ ਗੁਰੂ ਦਾ ਹੀ ਕਰਨਾ ਹੈ, ਉਹਦੇ ਨਾਲ ਹੀ ਸੇਵਾ ਸਫਲ ਹੋ ਜਾਂਦੀ ਹੈ। ਹੁਣ ਆਪਾਂ ਇੱਥੇ ਸੋ ਬਾਕੀ ਕਹਿੰਦੇ ਆ ਕਿ ਜੇਕਰ ਆਪਾਂ ਭੋਗ ਲਗਾਉਂਦੇ ਹਾਂ ਤੇ ਕਿਹੜਾ ਸ਼ਬਦ ਪੜ੍ਹਨਾ ਚਾਹੀਦਾ ਹੈ। ਸੋ ਦੇਖੋ, ਅਰਦਾਸ ਬੇਨਤੀ ਹੀ ਕਰਨੀ ਆ, ਇਹ ਜ਼ਰੂਰੀ ਨਹੀਂ ਹੈ ਕਿ ਕੋਈ ਹੁਣ ਆਪਾਂ ਚਿਰਾਗ ਰੋਸ਼ਨ ਕਰਦੇ ਹਾਂ ਤੇ ਚਿਰਾਗਾਂ ਵੇਲੇ ਆਪਾਂ ਆਹ ਕਲਮੇ ਦਾ ਜਾਪ ਕਰਨਾ ਆ, ਧੂਪ ਪਾਉਣ ਵੇਲੇ ਅਸੀਂ ਆਹ ਕਲਮੇ ਦਾ ਜਾਪ ਕਰਨਾ। ਨਾਮ ਸ਼ਬਦ ਇੱਕ ਹੀ ਬਹੁਤ ਹੁੰਦਾ ਆ, ਉਹਦੇ ਵਿੱਚ ਹੀ ਮਾਲਕ ਖੁਸ਼ ਹੋ ਜਾਂਦਾ ਆ। ਬਸ ਸਿਰਫ ਇੰਨਾ ਹੈ ਕਿ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕਰ ਦਿਉ, ਅਰਦਾਸ ਬੇਨਤੀ ਕਰਨੀ ਆ, ਵਿਸ਼ਵਾਸ ਰੱਖ ਕੇ ਕਰਨੀ ਆ ਕਿ ਸਾਡਾ ਮਾਲਕ ਇਸ ਸਮੇਂ ਬੈਠਾ ਹੋਇਆ ਅਤੇ ਸੁਣਦਾ ਹੈ। ਸੋ ਜਦੋਂ ਆਪਾਂ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕਰਦੇ ਹਾਂ, ਉਹ ਸਫਲ ਹੁੰਦਾ ਹੈ। ਸੋ ਇਹ ਨਹੀਂ ਜ਼ਰੂਰੀ ਹੈ ਕਿ ਅਸੀਂ ਇਹ ਵੱਖ-ਵੱਖ ਨਾਮ ਸ਼ਬਦ ਸਿਮਰਨੇ ਆ ਫਿਰ ਹੀ ਸਾਡਾ ਮਾਲਕ ਇਸ ਸੇਵਾ ਨੂੰ ਕਬੂਲ ਕਰੇਗਾ। ਸੋ ਇਹ ਮਨ ਦਾ ਭੁਲੇਖਾ ਹੈ। ਸ਼ਬਦ ਇੱਕ ਹੀ ਹਮੇਸ਼ਾ ਇਨਸਾਨ ਨੂੰ ਜ਼ਿੰਦਗੀ ਵਿੱਚ ਲੈਣਾ ਚਾਹੀਦਾ ਹੈ। ਇੱਕ ਹੀ ਗੁਰੂ ਨਾਮ ਸ਼ਬਦ ਦਿੰਦਾ ਹੈ। ਸੋ ਵੱਖ-ਵੱਖ ਥਾਵਾਂ 'ਤੇ ਜਾ ਕੇ ਗੁਰੂ ਧਾਰਨਾ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿੰਨੇ ਆਪਾਂ ਨਾਮ ਸ਼ਬਦ ਲੈਂਦੇ ਹਾਂ ਉਨਿਆਂ ਦੀ ਉਹ ਫਿਰ ਬੇਅਦਬੀ ਹੁੰਦੀ ਹੈ। ਨਾਮ ਸ਼ਬਦ ਤਾਂ ਇੱਕ ਹੀ ਨਹੀਂ ਇਨਸਾਨ ਤੋਂ ਕਰ ਹੁੰਦਾ, ਅਤੇ ਇੰਨੇ ਨਾਮ ਸ਼ਬਦ ਆਪਾਂ ਕਰਕੇ ਕੀ ਕਰਾਂਗੇ? ਸੋ ਇੱਕ ਨਾਮ ਸ਼ਬਦ ਨੂੰ ਸਿਮਰ ਲਓ, ਉਹਦੇ ਵਿੱਚ ਹੀ ਸਭ ਕੁਛ ਮਿਲ ਜਾਂਦਾ ਹੈ। ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਜੋ ਚਿਰਾਗ ਪਹਿਲਾਂ ਤੋਂ ਹੀ ਦਰਬਾਰ ਵਿੱਚ ਲੱਗੇ ਹੋਏ ਹੁੰਦੇ ਆ, ਕਿ ਅਸੀਂ ਉਹਨਾਂ ਵਿੱਚ ਹੀ ਤੇਲ ਪਾ ਸਕਦੇ ਹਾਂ ਜਾਂ ਫਿਰ ਅਲੱਗ ਤੋਂ ਅਸੀਂ ਆਪਣਾ ਦੀਵਾ ਜਾ ਕੇ ਜਗਾਉਣਾ ਹੈ ਅਤੇ ਉਹਦੇ ਨਾਲ ਮਨਜ਼ੂਰੀ ਹੁੰਦੀ ਹੈ।
ਸੋ ਦੇਖੋ, ਇਹ ਸਭ ਆਪਣੇ ਮਨ ਦੇ ਭੁਲੇਖੇ ਆ ਕਿ ਅਸੀਂ ਜੇਕਰ ਘਰ ਵਿੱਚੋਂ ਆਪਣਾ ਦੀਵਾ ਜਾਂ ਚਿਰਾਗ ਘਰੋਂ ਲੈ ਕੇ ਜਾਈਏ, ਉਹ ਹੀ ਰੋਸ਼ਨ ਕਰੀਏ ਤਾਂ ਮਨਜ਼ੂਰ ਹੁੰਦਾ ਹੈ। ਸੋ ਹੁਣ ਆਪਾਂ ਕਿਤੇ ਵੀ ਦਰਗਾਹ 'ਤੇ ਜਾਂਦੇ ਹਾਂ, ਉੱਥੇ ਇੱਕ ਹੀ ਦੀਵਾ ਵੱਡਾ ਲਗਾਇਆ ਹੁੰਦਾ ਹੈ ਚਿਰਾਗ, ਅਤੇ ਉਹਦੇ ਵਿੱਚ ਹੀ ਸਾਰੇ ਤੇਲ ਪਾਉਂਦੇ ਆ। ਉਸ ਚਿਰਾਗ ਦੀ ਇਹ ਮਾਨਤਾ ਹੈ ਕਿ ਜਿੰਨਾ ਉਹਦੇ ਵਿੱਚ ਸੰਗਤ ਤੇਲ ਪਾਉਂਦੀ ਹੈ, ਜਿੰਨੀ ਦੁਨੀਆ ਜਾਂਦੀ ਹੈ, ਫਿਰ ਅਰਦਾਸ ਬੇਨਤੀ ਕਰਦੀ ਆ, ਅਤੇ ਉਸ ਚਿਰਾਗ ਦੀ ਪਾਵਰ ਕਿਤੇ ਹੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਪੂਰੀ ਦੁਨੀਆ ਉਸ ਚਿਰਾਗ ਵਿੱਚ ਤੇਲ ਪਾਉਂਦੀ, ਇੰਨੀ ਸੰਗਤ ਜਾਂਦੀ ਹੈ ਦਿਨ ਵਿੱਚ, ਸਾਰਿਆਂ ਨੇ ਉਸ ਚਿਰਾਗ ਵਿੱਚ ਤੇਲ ਪਾਉਣਾ ਅਤੇ ਉਹ ਚਿਰਾਗ ਚੌਵੀ ਘੰਟੇ ਜਗਦਾ ਹੀ ਰਹਿੰਦਾ ਆ, ਰੌਸ਼ਨ ਹੀ ਰਹਿੰਦਾ ਆ। ਅਤੇ ਜੋ ਚਿਰਾਗ ਚੌਵੀ ਘੰਟੇ ਜਗਦਾ ਹੈ, ਰੌਸ਼ਨ ਰਹਿੰਦਾ, ਉਨੀ ਹੀ ਪਾਵਰ ਵੱਧ ਜਾਂਦੀ ਹੈ। ਸੋ ਜਦੋਂ ਅਸੀਂ ਉਸ ਚਿਰਾਗ ਵਿੱਚ ਤੇਲ ਪਾਉਂਦੇ ਹਾਂ, ਮਾਲਕ ਦੀ ਨਜ਼ਰ ਹੁੰਦੀ ਹੈ, ਸੋ ਉਹ ਤੇਲ ਪਾਇਆ ਕਬੂਲ ਹੋ ਜਾਂਦਾ ਹੈ। ਸੋ ਇਸ ਕਰਕੇ ਕਦੇ ਮਨ ਵਿੱਚ ਵਹਿਮ ਨਹੀਂ ਲੈ ਕੇ ਆਉਣਾ ਕਿ ਜੋ ਉੱਥੇ ਚਿਰਾਗ ਜਗਦੇ ਆ
ਸ਼ਾਇਦ ਕਬੂਲ ਨਹੀਂ ਹੋਣੇ। ਸੋ ਦੂਸਰੀ ਗੱਲ ਇੱਥੇ ਇਹ ਦੱਸਾਂਗੇ ਕਿ ਜੋ ਤੁਸੀਂ ਤੇਲ ਲੈ ਕੇ ਜਾਂਦੇ ਹੋ, ਜੇਕਰ ਚਿਰਾਗ ਤੇਲ ਦੇ ਨਾਲ ਪਹਿਲਾਂ ਹੀ ਭਰੇ ਹੋਏ ਆ ਅਤੇ ਤੇਲ ਡੁੱਲਦਾ ਹੈ, ਤਾਂ ਫਿਰ ਤੁਸੀਂ ਤੇਲ ਮਾਲਕ ਦਾ ਨਾਮ ਲੈ ਕੇ ਉੱਦਾਂ ਹੀ ਉੱਥੇ ਰੱਖ ਆਵੋ, ਕਿਉਂਕਿ ਜਿਹੜੀ ਚੀਜ਼ ਮਾਲਕ ਦੇ ਘਰ ਚਲੀ ਗਈ ਉਹ ਮਾਲਕ ਦੀ ਨਜ਼ਰ ਹੋ ਜਾਂਦੀ ਹੈ ਕਿ ਇਹ ਸਾਡੇ ਨਾਮ 'ਤੇ ਕੱਢੀ ਹੋਈ ਚੀਜ਼ ਆ ਅਤੇ ਇਹ ਸਾਡਾ ਸੇਵਕ ਸਾਡੇ ਲਈ ਲੈ ਕੇ ਆਇਆ, ਉਹ ਕਬੂਲ ਵੈਸੇ ਹੀ ਚੀਜ਼ ਹੋ ਜਾਂਦੀ ਆ। ਸੋ ਕਦੇ ਇਹ ਨਾ ਦੇਖੋ ਕਿ ਜੇਕਰ ਉਹ ਭਰਿਆ ਹੋਇਆ ਤਾਂ ਅਸੀਂ ਤੇਲ ਪਾਉਣਾ ਹੀ ਪਾਉਣਾ ਆ, ਭਾਵੇਂ ਡੁੱਲਦਾ ਹੀ ਕਿਉਂ ਨਾ ਹੋਵੇ।
ਆਪਾਂ ਮਨ ਵਿੱਚ ਜੋ ਫਰਿਆਦ ਕਰਦੇ ਹਾਂ, ਜਦ ਆਪਾਂ ਮਾਲਕ ਦੇ ਘਰ ਪਹੁੰਚ ਹੀ ਗਏ ਹਾਂ ਅਤੇ ਜੋ ਉਹਨਾਂ ਦੇ ਦਰ ਤੱਕ ਪਹੁੰਚ ਜਾਂਦਾ ਹੈ ਮਾਲਿਕ ਨੂੰ, ਤਾਂ ਉਹਦੇ ਬਾਰੇ ਵੀ ਸੋਚਣਾ ਪੈਂਦਾ ਹੈ। ਸੋ ਇਸ ਕਰਕੇ ਜੋ ਚੀਜ਼ ਚਲੀ ਗਈ ਆ ਉਹਨਾਂ ਨੂੰ ਸਭ ਪਤਾ ਹੈ। ਸੋ ਇਸ ਕਰਕੇ ਕਦੇ ਮਨ ਵਿੱਚ ਇਹ ਵਹਿਮ ਭਰਮ ਨਹੀਂ ਲੈ ਕੇ ਆਉਣੇ, ਉਹ ਚੀਜ਼ ਉੱਥੇ ਰੱਖ ਦਿਓ, ਬਾਅਦ ਵਿੱਚ ਉਹ ਵਰਤੀ ਜਾਂਦੀ ਆ, ਉੱਥੇ ਹੀ ਵਰਤ ਲੈਂਦੇ ਆ।
ਬਾਕੀ ਕਈ ਦਰਗਾਹਾਂ 'ਤੇ ਇਹ ਰਸਮ ਹੁੰਦੀ ਆ, ਕਈ ਦਰਬਾਰਾਂ 'ਤੇ, ਕਿ ਘਰ ਵਿੱਚੋਂ ਮਿੱਟੀ ਦੇ ਦੀਵੇ ਲੋਕੀ ਲੈ ਕੇ ਜਾਂਦੇ ਆ ਅਤੇ ਉਹ ਜਾ ਕੇ ਉੱਥੇ ਰੌਸ਼ਨ ਕਰਦੇ ਆ। ਸੋ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਅਸੀਂ ਇਸ ਦਰਗਾਹ 'ਤੇ ਜਾਂਦੇ ਹਾਂ ਅਤੇ ਇਸ ਤਰ੍ਹਾਂ ਉੱਥੇ ਦੀਵਾ ਜਗਾਇਆ ਜਾਂਦਾ, ਤਾਂ ਉਸੇ ਤਰ੍ਹਾਂ ਜਗਾਓ।
ਅਤੇ ਜੇਕਰ ਪਹਿਲਾਂ ਤੋਂ ਹੀ ਉੱਥੇ ਇੱਕ ਚਿਰਾਗ ਲਗਾਇਆ ਹੋਇਆ ਆ ਦਰਗਾਹ ਵੱਲੋਂ, ਤਾਂ ਉਸ ਚਿਰਾਗ ਦੇ ਵਿੱਚ ਹੀ ਤੇਲ ਪਾਉਣਾ ਚਾਹੀਦਾ ਹੈ।